ਇੱਕ 1963 ਵਿੱਚ Taqseem ਹੋਈ ਤੇ ਰਸਤਾ ਨਹੀਂ ਲਾਇਆ, ਕੀ ਹੁਣ ਰਸਤਾ ਮਿਲ ਸਕਦਾ ਜੀ? 63 ਦੀ ਆ Taqseem.
ਨਹੀਂ, Taqseem 'ਚ ਰਸਤਾ ਤਾਂ ਲੱਗਿਆ ਹੋਇਆ ਹੋਣਾ, ਨਾ ਦਾ ਮਤਲਬ ਨਹੀਂ। ਫਿਰ ਉਦੋਂ Taqseem ਇਹਨਾਂ ਨੇ ਕਿਉਂ ਕੀਤੀ ਜਦੋਂ ਰਸਤਾ ਨਹੀਂ ਲੱਗਿਆ? ਤੇ ਇਹਨਾਂ ਨੂੰ ਕਰਨੀ ਨਹੀਂ ਚਾਹੀਦੀ ਸੀ।
ਬਿਲਕੁਲ।
ਉਸੇ ਟਾਈਮ ਇਹਨਾਂ ਨੂੰ ਇਤਰਾਜ਼ ਕਰਕੇ ਰਸਤਾ ਲਵਾਉਣਾ ਚਾਹੀਦਾ ਸੀ।
ਹੂੰ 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 ਇਹ ਤਾਂ ਹੈ ਮੌਕੇ ਤੇ।
ਜੇ ਰਸਤਾ ਨਹੀਂ ਲੱਗਿਆ, ਹੁਣ ਤਾਂ ਰਸਤਾ ਲੱਗਣਾ ਹੀ ਨਾ, ਹੁਣ ਤਾਂ ਖੇਵਟ ਵੱਖਰੀ ਬਣ ਗਈ।
ਹਾਂਜੀ। ਹੁਣ ਤਾਂ ਬਹੁਤ ਕੁਝ ਹੋ ਗਿਆ ਕਿੰਨਾ।
ਹਾਂ, ਤਾਂ ਉਦੋਂ ਬਾਅਦ ਤਾਂ ਖੇਵਟਾਂ ਵੱਖਰੀਆਂ ਬਣ ਗਈਆਂ ਨਾ, ਸਾਂਝੀ ਖੇਵਟ ਤਾਂ ਰਹੀ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ।
ਸਾਂਝੀ ਖੇਵਟ ਹੋਵੇ, ਸਾਂਝੀ ਖੇਵਟ 'ਚੋਂ ਆਪਾਂ ਰਸਤਾ ਲਵਾ ਸਕਦੇ ਹਾਂ। ਜਦੋਂ ਆਪਾਂ ਮਾਲਕ ਇਕੱਲੇ ਬਣ ਗਏ ਹੁਣ, ਉਹਦੀ ਆਪਾਂ Taqseem ਕਿਹਦੇ ਨਾਲ ਪਾਵਾਂਗੇ?
ਹਾਂਜੀ ਹਾਂ ਹਾਂ। ਕਿਸੇ ਨੇ ਵੀ ਨਹੀਂ ਪੈਣੀ ਉਹ ਤਾਂ।
ਹਾਂ, ਜਾਂ ਕੋਰਟ 'ਚ ਕੇਸ ਪਾ ਕੇ ਉਹ Taqseem ਤੜਾਉਂਗੇ, ਕੋਰਟ ਤੋੜਦੀ ਹੈ ਕਿ ਨਹੀਂ ਤੋੜਦੀ ਉਹ ਵੱਖਰੀ ਗੱਲ ਹੈ।
ਉਹ ਬਾਅਦ ਦਾ ਡਿਸੀਜਨ ਆ।
ਹਾਂ, ਬਾਅਦ ਦਾ।
ਇੱਕ ਬਾਈ ਨੇ ਲਿਖਿਆ, ਕਹਿੰਦਾ ਮੇਰਾ ਪਲਾਟ 13 ਮਰਲੇ ਦਾ ਗੈਰ ਮੁਮਕਿਨ ਸਾਂਝਾ ਮੁਸ਼ਤਰਕਾ, ਕੀ ਮੈਂ ਇਕੱਲਾ ਜਣਾ ਇਹਦੀ ਮਿਣਤੀ ਕਰਾਉਣਾ ਚਾਹੁੰਦਾ, ਮੇਰੇ ਨਾਲ ਕੋਈ ਸਹਿਮਤ ਨਹੀਂ, ਇਹ ਹੋ ਸਕਦਾ ਜਾਂ ਨਹੀਂ?
ਨਹੀਂ ਹੋ ਸਕਦੀ ਮਿਣਤੀ, ਕਿਉਂਕਿ ਇਹ ਮੁਸ਼ਤਰਕਾ ਖਾਤੇ 'ਚ ਇਹਦੇ 13 ਮਰਲੇ ਦਾ ਮਾਲਕ ਹੈ, ਹਿੱਸੇ ਦਾ ਮਾਲਕ ਹੈ।
ਹਾਂਜੀ ਹਾਂ।
ਜੇ ਤਾਂ ਇਹਦਾ ਇੰਤਕਾਲ ਹੁੰਦਾ ਤਤੀਮਾ ਕੱਟ ਕੇ ਰਕਬਾ ਬਣਿਆ ਹੋਇਆ ਹੁੰਦਾ ਜਦੋਂ ਇੰਤਕਾਲ ਹੋਇਆ, ਫਿਰ ਤਾਂ ਉਹ ਤਤੀਮੇ ਮੁਤਾਬਕ ਨਿਸ਼ਾਨਦੇਹੀ ਹੋ ਸਕਦੀ।
ਠੀਕ ਹੈ ਜੀ। ਹਾਂਜੀ ਹਾਂ।
ਜਦੋਂ ਆਪਾਂ ਹਿੱਸੇ 'ਚ ਕੋਈ ਰਕਬਾ ਲੈ ਲਿਆ, ਉਹਦੀ ਜਿੰਨਾ ਚਿਰ ਸਾਰੇ ਮਾਲਕ ਸਹਿਮਤ ਨਹੀਂ ਹੁੰਦੇ ਤੇ ਟੋਟਲ ਰਕਬੇ ਦੀ ਨਿਸ਼ਾਨਦੇਹੀ ਹੋਊ, 13 ਮਰਲਿਆਂ ਦੀ ਨਹੀਂ ਹੁੰਦੀ।
ਹਾਂਜੀ ਹਾਂ। 13 ਮਰਲੇ ਦੀ ਨਹੀਂ ਹੁੰਦੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਆਬਾਦੀ ਦੇਹ ਵਾਲਾ ਰਕਬਾ ਜਿਸ ਦਾ Khasra ਨੰਬਰ ਵੀ ਹੋਵੇ, ਕੀ ਉਹ ਲਾਲ ਲਕੀਰ ਵਿੱਚ ਮੰਨਿਆ ਜਾਂਦਾ ਜਾਂ ਨਹੀਂ?
ਨਹੀਂ ਜੀ, ਉਹ ਲਾਲ ਲਕੀਰ 'ਚ ਨਹੀਂ ਮੰਨਿਆ ਜਾਂਦਾ। ਲਾਲ ਲਕੀਰ 'ਚ ਤਾਂ ਜਿਹੜਾ ਆਬਾਦੀ ਦੇ ਇਹਦਾ ਰਕਬਾ ਹੁੰਦਾ, ਜਿਹੜੀ ਪੁਰਾਣੀ ਮਰਬਾਬੰਦੀ ਤੋਂ ਪਹਿਲਾਂ, ਜਾਣੀ ਕਿ ਜਦੋਂ ਮਰਬਾਬੰਦੀ ਹੋਈ ਉਸ ਟਾਈਮ ਜਿਹੜੀ ਆਬਾਦੀ ਸੀ, ਉਹ ਲਾਲ ਲਕੀਰ ਦੇ ਅੰਦਰ ਹੈ।
ਹਾਂਜੀ ਹਾਂਜੀ
ਜਿਹੜੇ ਉਸ ਤੋਂ ਬਾਅਦ ਆਬਾਦੀਆਂ ਦੇ ਪਲਾਟ ਕੱਟ ਤੇ ਉਹਨਾਂ ਨੂੰ ਨੰਬਰ ਦੇ ਤੇ, ਉਹ ਲਾਲ ਲਕੀਰ 'ਚ ਨਹੀਂ ਆਉਂਦੇ ਹੈਗੇ।
ਹਾਂਜੀ। ਠੀਕ ਹੈ ਜੀ। ਉਹ ਨਹੀਂ ਆਉਂਦੀ ਜੀ।
ਨਹੀਂ ਆਉਂਦੇ।
ਠੀਕ ਹੈ ਜੀ। ਇੱਕ ਪੱਕੇ ਤਬਾਦਲੇ ਵਾਲੀ ਜ਼ਮੀਨ ਦੀ Taqseem ਕਿਵੇਂ ਕਰਵਾ ਸਕਦੇ ਹਾਂ?
ਨਹੀਂ, ਤਬਾਦਲੇ ਵਾਲੀ ਜ਼ਮੀਨ ਜੇ ਆਪਾਂ ਉਸ ਖੇਵਟ 'ਚ ਹਿੱਸੇਦਾਰ ਹਾਂ, ਪੂਰੀ ਖੇਵਟ ਦੀ Taqseem ਹੋਊਗੀ।
ਹਾਂਜੀ
ਜਿਹੜਾ ਰਕਬਾ ਆਪਾਂ ਤਬਾਦਲੇ 'ਚ ਲੈ ਲਿਆ, ਜੇ ਆਪਾਂ ਉਸ 'ਚ ਇਕੱਲੇ ਮਾਲਕਾ ਹਿੱਸੇ 'ਚ ਤਾਂ ਹੋਊ।
ਹਾਂਜੀ।
ਜਿਹੜੀ ਖੇਵਟ 'ਚੋਂ ਜੇ ਆਪਾਂ ਮਖਸੂਸ ਨੰਬਰ ਲੈ ਲਏ, ਉਹਦੀ Taqseem ਨਹੀਂ ਹੋ ਸਕਦੀ, ਉਹਦੀ ਨਹੀਂ ਹੁੰਦੀ ਹੈ।
ਅੱਛਾ, ਉਹਦੀ ਨਹੀਂ ਹੁੰਦੀ ਜੀ। ਠੀਕ ਹੈ ਜੀ। ਇਹ ਕੋਈ ਪੱਕਾ ਤਬਾਦਲਾ ਜਿਵੇਂ ਇਸ ਬਾਈ ਨੇ ਲਿਖਿਆ, ਇਹਦਾ ਵੀ ਕੋਈ ਫਰਕ ਹੁੰਦਾ ਪੱਕਾ ਜਾਂ ਕੱਚਾ?
ਨਹੀਂ, ਤਬਾਦਲਾ ਦਾ ਤਬਾਦਲਾ ਹੈ, ਚਾਹੇ ਪੱਕਾ ਕੱਚੇ ਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ। ਤਬਾਦਲਾ ਤਾਂ ਇੱਕ ਖਾਨਗੀ ਹੁੰਦਾ ਹੈ, ਉਹ ਬਗੈਰ ਸਟਾਮ ਤੋਂ ਹੁੰਦਾ, ਇੱਕ ਰਜਿਸਟਰਡ ਹੁੰਦਾ, ਉਹ 'ਤੇ ਸਟਾਮ ਲੱਗਦੇ ਨੇ।
ਹਾਂਜੀ। ਠੀਕ ਹੈ ਜੀ। ਉਹ ਇਹਨੂੰ ਪੱਕੇ ਤੌਰ ਤੇ ਮੰਨਿਆ ਕਿਹੜੇ ਜਾਂਦਾ, ਜਿਹੜਾ ਆਪਾਂ ਖਾਨਗੀ ਕਰਦੇ ਹਾਂ ਉਹ ਟੁੱਟ ਗਈ?
ਫਰਕ ਇਹ ਹੈ। ਨਹੀਂ, ਦੋਵੇਂ ਪੱਕੇ ਨੇ ਜੀ। ਉਹ ਜਿਹੜਾ ਸ਼ਹਿਰ ਦਾ ਰਕਬਾ ਹੈ, ਸ਼ਹਿਰ 'ਚ ਖਾਨਗੀ ਤਬਾਦਲਾ ਨਹੀਂ ਹੁੰਦਾ।
ਅੱਛਾ ਜੀ।
ਗੈਰ ਮੁਮਕਿਨ ਆਬਾਦੀ ਆ ਗਈ ਜਾਂ ਕਮੇਟੀ ਦੇ ਹਦੂਦ ਦੇ ਅੰਦਰ ਆ ਗਿਆ, ਉਹਦਾ ਰਜਿਸਟਰਡ ਤਬਾਦਲਾ ਹੁੰਦਾ, ਉਹਨੂੰ ਪੱਕਾ ਗਿਣਦੇ ਨੇ ਰਜਿਸਟਰਡ ਤਬਾਦਲੇ ਨੂੰ।
ਹਾਂਜੀ ਹਾਂ ਹਾਂ।
ਜਿਹੜਾ ਖਾਨਗੀ ਤਬਾਦਲਾ ਉਹਨੂੰ ਕੱਚਾ ਕਹਿੰਦੇ ਨੇ।
ਠੀਕ ਠੀਕ ਹੈ।
ਬਈ ਕੱਚਾ ਹੁੰਦਾ ਨਹੀਂ, ਜਿਹੜਾ ਤਬਾਦਲਾ ਹੋ ਗਿਆ ਤਾਂ ਰਕਬਾ ਜਿਵੇਂ ਮਰਜ਼ੀ ਇੰਤਕਾਲ ਮਨਜ਼ੂਰ ਹੋ ਗਿਆ, ਉਹ ਪੱਕਾ ਹੀ ਹੈ।
ਉਹ ਹਾਂਜੀ ਹਾਂ ਜੀ। ਸਾਡੇ ਕੋਲ 2 ਕਨਾਲ ਦਾ ਰਕਬਾ ਨੰਬਰਾਂ ਵਿੱਚ ਆ, ਇਸ ਤੇ ਘਰ ਬਣਿਆ ਹੋਇਆ, ਕੀ ਇਹਦੀ Taqseem ਹੋ ਸਕਦੀ ਹੈ?
ਜੇ ਆਪਾਂ ਨੇ ਲਵੇ 2 ਕਨਾਲ 'ਚ ਆਪਾਂ ਨੇ ਘਰ ਬਣਾ ਰੱਖਿਆ, ਜ਼ਮੀਨ ਆਪਾਂ ਨੂੰ 10-10 ਕਿੱਲੇ ਆਉਂਦੀ ਹੈ ਜਾਂ 4-4 ਕਿੱਲੇ ਆਉਂਦੀ ਹੈ, ਉਹ 'ਚੋਂ 2 ਕਨਾਲ 'ਚ ਘਰ ਬਣਿਆ ਹੋਇਆ ਤਾਂ ਉਹ Taqseem 'ਚ ਆਪਾਂ ਨੂੰ ਘਰ ਵਾਲੀ ਜਗ੍ਹਾ ਆਪਾਂ ਨੂੰ ਪਊਗੀ, ਜਿਹੜੇ ਵੀ ਹਿੱਸੇਦਾਰ ਨੇ ਘਰ ਬਣਾਇਆ ਹੋਇਆ, ਜਿਹਨੇ ਬਣਾਇਆ ਉਸ ਨੂੰ ਪੈ ਜੂਗੀ ਜ਼ਮੀਨ।
ਹਾਂਜੀ ਹਾਂਜੀ। ਜਿਹਨੇ ਬਣਾਇਆ ਘਰ।
ਪਰੰਤੂ ਜੇ ਆਪਾਂ ਗੈਰ ਮੁਮਕਿਨ ਰਕਬਾ ਕੱਲਾ 2 ਕਨਾਲੇ, ਆਪਣੇ ਲਈ ਹੋਰ ਕੋਈ ਜ਼ਮੀਨ ਨਹੀਂ ਹੈਗੀ, ਮਕਾਨ ਵਾਲੀ ਜ਼ਮੀਨ ਆਪਣੇ ਚਾਰਾਂ ਨੌ ਹੈ ਵੀ ਉਹ ਵੰਡਣਾ ਚਾਹੁੰਦੇ ਆ, ਉਹਦੀ Taqseem ਨਹੀਂ ਹੋ ਸਕਦੀ।
ਹਾਂ ਜੀ। ਠੀਕ ਆ। ਮੰਨ ਲਓ ਸਪੋਜ਼ ਕਰੋ ਮੈਨੇ ਘਰ ਬਣਾ ਲਿਆ ਜੀ, ਦੂਜਾ ਬੰਦਾ ਕਹਿੰਦਾ ਵੀ ਤੈਂ ਘਰ ਪਹਿਲਾਂ ਬਣਾ ਲਿਆ, ਵੀ ਹੁਣ ਇਹ ਜ਼ਮੀਨ ਮੇਰੇ ਹਿੱਸੇ ਆ ਰਹੀ ਆ, ਇਦਾਂ ਹੋ ਸਕਦਾ ਕਹੇ ਨੇ?
ਹਾਂ, ਨਹੀਂ ਨਹੀਂ, ਐ ਨਹੀਂ ਹੁੰਦਾ। ਦੇਖੋ ਮੇਰੀ ਗੱਲ ਸੁਣੋ, ਉਹਨੇ ਮਕਾਨ ਬਣਾ ਰੱਖਿਆ, ਜਿਹੜੇ ਬੰਦੇ ਨੇ ਬਣਾਇਆ ਉਹਦਾ ਓਨਾ ਹਿੱਸਾ ਜਾਣੀ ਕਿ ਉਹਨੂੰ ਇਕੱਲੇ ਨੂੰ 2 ਕਨਾਲ ਪੈ ਗਈਆਂ ਉਹ ਮਕਾਨ ਵਾਲੀਆਂ, ਬਾਕੀ ਉਹਨੂੰ ਉਹਦੇ ਬੈਂਦੜ ਜ਼ਮੀਨ ਚੋਂ ਘੱਟ ਪੈ ਜੂ ਬਸ।
ਹਾਂਜੀ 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 ਹਾਂ।
ਜਿਹਨੇ ਬਣਾਇਆ ਹੋਇਆ ਮਕਾਨ ਵਾਲੀ ਜਗ੍ਹਾ ਜਿਹਦਾ ਕਬਜ਼ਾ ਉਸੇ ਨੂੰ ਪਊਗੀ, ਉਹ ਦੂਏ ਹਿੱਸੇਦਾਰ ਨਹੀਂ ਉਸ ਚੋਂ ਲੈ ਸਕਦਾ ਹੈਗਾ।
ਠੀਕ ਹੈ, ਠੀਕ ਹੈ ਜੀ।
ਜੇ ਉਹਨਾਂ ਨੇ ਸਾਂਝਾ ਬਣਾਇਆ ਹੋਇਆ ਪਹਿਲਾਂ ਮਕਾਨ, ਫਿਰ ਉਹ ਵੰਡ ਕੇ ਲੈ ਸਕਦੇ ਨੇ ਆਪਦਾ।
ਹਾਂਜੀ ਹਾਂ,
ਵੀ ਮਕਾਨ ਵਾਲੀ ਜਗ੍ਹਾ ਚਾਰੇ ਜਾਣੇ ਸਾਂਝੇ ਰੱਖ ਲੈਣਗੇ, ਜੇ ਚਾਰ ਹਿੱਸੇਦਾਰ ਨੇ, ਤਿੰਨ ਹਿੱਸੇਦਾਰ ਨੇ, ਤਿੰਨਾਂ ਦਾ ਸਾਂਝਾ ਰਹਿ ਜੂ ਉਹ, ਬਾਕੀ ਵੰਡ ਲੈਣਗੇ ਜ਼ਮੀਨ।
ਠੀਕ ਹੈ ਵੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਬਾਕੀ ਵੰਡਿਆ ਜਾ ਸਕਦਾ,
ਹਾਂ, ਮਕਾਨ ਵਾਲੀ ਸਾਂਝੀ ਛੱਡਣੀ ਪਊ ਫਿਰ ਜੇ ਸਾਂਝੀ ਹੈ।
ਉਹ
ਜੇ ਇਕੱਲੇ ਨੇ ਬਣਾਇਆ ਹੋਇਆ ਤਾਂ ਇਕੱਲੇ ਨੂੰ ਪੈ ਜੂਗੀ ਉਹ।
ਇਕੱਲੇ ਨੂੰ ਪੈ ਸਕਦਾ। ਜੇਕਰ ਦੋ ਜਣਿਆਂ ਦੀਆਂ ਆਪੋ ਆਪਣੀਆਂ ਜ਼ਮੀਨਾਂ ਤੇ ਲਿਮਟਾਂ ਬਣਵਾਈਆਂ ਹੋਣ ਤਾਂ ਉਹਨਾਂ ਜ਼ਮੀਨਾਂ ਵਿੱਚੋਂ ਤਬਾਦਲਾ ਹੋ ਸਕਦਾ?
ਨਹੀਂ, ਤਬਾਦਲਾ ਨਹੀਂ ਹੋ ਸਕਦਾ। ਜਦੋਂ ਉਹਨੇ ਹਿੱਸੇ 'ਚ ਰਜਿਸਟਰੀ ਆਪਣੀ ਤਬਾਦਲਾ ਬੈਂਕ ਲਵੇ ਦੇ ਰੱਖੀ ਹੈ, ਜਿਹੜੀ ਬੈਂਕ ਵਾਲੀ ਜ਼ਮੀਨ ਦੇ ਰੱਖੀ ਹੈ ਉਹ ਜ਼ਮੀਨ ਦੂਏ ਲਈ ਵਗ ਜੂ, ਕੱਲ੍ਹ ਨੂੰ ਉਹਨੇ ਲੋਨ ਨਹੀਂ ਭਰਨਾ।
ਹਾਂਜੀ ਹਾਂ, ਠੀਕ ਆ,
ਇਸ ਕਰਕੇ ਤਬਾਦਲਾ ਤਾਂ ਬੈਂਕ ਦੀ ਸਹਿਮਤੀ ਤੋਂ ਬਗੈਰ ਨਹੀਂ ਹੋਣਾ ਹੈ। ਜਾਂ ਲੋਨ ਭਰਨਾ ਪਊਗਾ ਜਾਂ ਬੈਂਕ ਵਾਲਿਆਂ ਨੂੰ ਸਹਿਮਤੀ ਕਰਕੇ ਵੀ ਤੁਸੀਂ ਕੱਲ੍ਹ ਨੂੰ ਉਹ ਰਕਬਾ ਇਹਨੂੰ ਫੱਕ ਕਰਾ ਕੇ ਉਦੋਂ ਬਾਅਦ ਦੁਬਾਰੇ ਦੂਏ ਰਕਬੇ ਤੇ ਲੋਨ ਲੈ ਸਕਦਾ ਜਿਹੜਾ ਤਬਾਦਲੇ 'ਚ ਇਹਨੂੰ ਆਊਗਾ।
ਠੀਕ ਹੈ ਜੀ, ਜਿਹੜਾ ਤਬਾਦਲੇ 'ਚ ਆਊਗਾ ਜੀ। ਕੀ ਨਾਬਾਲਗ ਖਾਨਗੀ Taqseem ਵਿੱਚ ਸਹਿਮਤੀ ਦੇ ਸਕਦਾ ਜਾਂ ਨਹੀਂ ਜੀ?
ਨਹੀਂ, ਨਾਬਾਲਗ ਬੱਚੇ ਦੀ ਸਹਿਮਤੀ ਮਾਂ ਐਜ ਏ ਗਾਰਡੀਅਨ ਕਰਾ ਸਕਦੀ ਹੈ।
ਠੀਕ ਹੈ ਜੀ।
ਉਹਦੀ ਪ੍ਰਵਾਨਗੀ ਲੈ ਲਈ ਵੀ ਮੈਂ Taqseem ਕਰਾਉਣਾ ਚਾਹੁੰਦੀ ਹਾਂ ਐਜ ਏ ਗਾਰਡੀਅਨ, ਮੈਂ ਜ਼ਿੰਮੇਵਾਰ ਹਾਂ ਇਸਦੀ।
ਹਾਂਜੀ ਹਾਂ ਹਾਂ, ਠੀਕ ਹੈ।
ਐਜ ਏ ਗਾਰਡੀਅਨ ਮਾਂ ਕਰਾ ਸਕਦੀ ਹੈ, ਬੱਚੇ ਦੇ ਦਸਤਖਤ ਨਹੀਂ ਹੋਣਗੇ ਨਾਬਾਲਗ ਦੇ।
ਅੱਛਾ, ਬੱਚੇ ਦੀ ਨਹੀਂ ਹੋ ਸਕਦੀ।
ਹਾਂ, ਨਾਬਾਲਗ ਬੱਚੇ ਦੇ ਦਸਤਖਤ ਨਹੀਂ ਹੋ ਸਕਦੇ।
ਠੀਕ ਹੈ। ਮੇਰੇ ਦਾਦੇ ਕੋਲ 5 ਕਿੱਲੇ ਜ਼ਮੀਨ ਸੀ, ਸਾਨੂੰ ਪਿੰਡ ਦੇ ਲਾਗੇ ਜ਼ਮੀਨ ਅਲਾਟ ਹੋਈ ਸੀ, ਪੁਰਾਣਾ ਰਿਕਾਰਡ ਕਿੱਥੋਂ ਮਿਲ ਸਕਦਾ ਜੀ?
ਪੁਰਾਣਾ ਰਿਕਾਰਡ ਤਹਿਸੀਲ ਚੋਂ ਮਿਲ ਜੂਗਾ ਜੀ।
ਜਿਹੜੀ ਲਾਗੇ ਹੁਣ ਦੇ ਤਹਿਸੀਲ ਆ।
ਪੁਰਾਣੀ ਮਰਬੰਦੀ ਤੋਂ ਪਹਿਲਾਂ ਦਾ ਰਕਬੇ ਦੀ ਫਰਦ ਲੈਣਾ ਚਾਹੁੰਦਾ ਇਹਨਾਂ ਜੀ, ਤਹਿਸੀਲ ਚੋਂ ਮਿਲ ਜੂ ਜੀ।
ਹਾਂਜੀ ਹਾਂ, ਵੀ ਕਿੰਨਾ ਪੂਰਾ ਰਿਕਾਰਡ ਹੈਗਾ ਸੀ ਉਹਨਾਂ ਲਈ ਵੀ ਰਕਬਾ ਕਿੰਨਾ ਸੀ।
ਹਾਂ, ਜਿੰਨਾ ਰਕਬਾ ਪੁਰਾਣਾ ਉਹਨਾਂ ਦੀ ਬੋਲਦੀ ਜਿਹੜੀ ਮਾਲਕੀ ਉਹ ਆ ਜੂਗੀ। ਉਹ ਪਤਾ ਕੀ ਹੈ, ਮਰੱਬਾਬੰਦੀ 'ਚ ਇਹ ਕਈ ਬੰਦਿਆਂ ਨੂੰ ਇਹ ਭੁਲੇਖਾ ਹੁੰਦਾ ਹੈ, ਜਿਹੜੀ ਮਰੱਬਾਬੰਦੀ ਤੋਂ ਪਹਿਲਾਂ ਮਾਲਕੀ ਸੀ, ਸਪੋਜ਼ ਕਰੋ ਉਹਨਾਂ ਲਵੇ 10 ਕਿੱਲੇ ਸੀ, 10 ਕਿੱਲੇ 98 ਵਾਲੇ ਤੇ ਉਹਦੀ ਕੀਮਤ 98 ਰੱਖ ਲਈ ਜ਼ਮੀਨ ਦੀ ਜਿਹੜੀ ਇਹਨਾਂ ਲਵੇ ਤੀ।
ਹਾਂਜੀ ਹਾਂ, ਬਿਲਕੁਲ। ਹੂੰ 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 ਹਾਂ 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 ਹਾਂ,
ਉਸ ਤੋਂ ਬਾਅਦ ਇਹਨਾਂ ਨੂੰ ਰੁਪਈਏ ਵਾਲੀ ਦੇਤੀ, ਰੁਪਈਏ ਵਾਲੀ ਦੇਤੀ, ਇੱਥੋਂ 5 ਕਿੱਲੇ ਰਹਿਣਗੇ ਇਹਨਾਂ ਦੇ 10 ਦੀ ਬਜਾਏ।
ਠੀਕ ਹੈ ਜੀ। ਹਾਂ ਜੀ, ਉਹ ਦੱਸ ਦੀ ਵੀ ਹੈ,
ਇਹ ਕਈ ਬੰਦਿਆਂ ਨੂੰ ਇਹ ਵਹਿਮ ਹੁੰਦਾ ਵੀ ਸਾਡੇ ਲਈ ਪਹਿਲਾਂ 10 ਕਿੱਲੇ ਤੋਂ ਹੁਣ 5 ਕਿੱਲੇ ਕਿਉਂ ਦਿੱਤੇ। ਉਹ ਕੀਮਤ ਦੇ ਹਿਸਾਬ ਨਾਲ ਜ਼ਮੀਨਾਂ ਘਟੀਆਂ ਵੀ ਨੇ, ਵਧੀਆਂ ਵੀ ਨੇ।
5 ਗਿਆ, ਵਧੀਆ ਵੀ ਨੇ।
ਜਿਹੜਾ ਕੋਈ ਚੁਆਨੀ ਦੀ ਕੀਮਤ ਵਾਲੀ ਤੀ ਜ਼ਮੀਨ ਕਿਸੇ ਲਵੇ, ਉਹਨੂੰ ਰੁਪਈਏ ਦੀ ਪੈ ਗਈ, ਉਹਦੀ ਘਟ ਗਈ।
ਹਾਂ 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 ਹਾਂ,
ਕਈਆਂ ਲਵੇ ਰੁਪਈਏ ਦੀ ਕੀਮਤ ਵਾਲੀ ਸੀ, ਉਹਨਾਂ ਨੇ ਚੁਆਨੀ ਵਾਲੀ ਪਵਾ ਲਈ, ਉਹਨਾਂ ਦੀ 4 ਗੁਣਾ ਹੋ ਗਈ।
4 ਗੁਣਾ ਹੋ ਗਿਆ।
ਐਂ ਫਰਕ ਪਏ ਨੇ ਇਹ। ਇਸ ਕਰਕੇ ਕਈ ਬੰਦਿਆਂ ਨੂੰ ਵਹਿਮ ਹੁੰਦਾ ਵੀ ਸਾਡੇ ਲਈ ਪਹਿਲਾਂ ਵੱਧ ਸੀ, ਹੁਣ ਘੱਟ ਕਿਉਂ ਹੈ।
ਹੂੰ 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 ਹੂੰ,
ਜਿਹੜੀ ਬਰਾਨੀ ਜ਼ਮੀਨ ਆ ਉਹਦੀ ਕੀਮਤਾਂ ਘੱਟ ਤੀਆਂ ਚਾਹੀਦੀਆਂ ਉਦੋਂ ਬਾਅਦ ਤੇ ਨਹਿਰੀ ਦੇ ਉਦੋਂ ਬਾਅਦ ਤੀਆਂ, ਜਿਹੜੀ ਚਾਹੀ ਨਹਿਰੀ ਤੀ ਉਹਦੀ ਉਦੋਂ ਬਾਅਦ ਸੀ।
ਬਿਲਕੁਲ ਜੀ। ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ,
ਇਸ ਕਰਕੇ ਕੀਮਤਾਂ ਉਹਦੇ ਜ਼ਮੀਨ ਦੀ ਅਕੋਰਡਿੰਗਲੀ ਫਿਰ ਉਸ ਹਿਸਾਬ ਨਾਲ ਪਈਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਆ। ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ Play Store ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।